ਸਾਊਦੀ ਅਰਬ 'ਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਬਾਰਾਂ ਨੌਜਵਾਨ ਏਜੰਟਾਂ ਦੇ ਝੂਠੇ ਲਾਰਿਆਂ ਦੇ ਸ਼ਿਕਾਰ ਹੋ ਗਏ ਨੇ। ਇਹ ਨੌਜਵਾਨ ਸਾਊਦੀ ਅਰਬ ਦੇ ਹੇਲ ਸ਼ਹਿਰ ਤੋਂ ਦੋ ਸੌ ਕਿਲੋਮੀਟਰ ਦੂਰ ਸ਼ੇਮਲੀ ਸ਼ਹਿਰ 'ਚ ਦੀ ਅਲ ਰਕੀਜ਼ ਕੰਪਨੀ 'ਚ ਕੰਮ ਕਰਦੇ ਨੇ। ਸਾਊਦੀ ਅਰਬ ਤੋਂ ਵੀਡੀਓ ਭੇਜ ਇਹ ਨੌਜਵਾਨ ਦੱਸ ਰਹੇ ਨੇ ਕਿ ਏਜੰਟਾਂ ਨੇ ਉਹਨਾਂ ਨੂੰ ਚੰਗੀ ਤਨਖਾਹ ਦਾ ਵਾਅਦਾ ਕਰਕੇ ਇੱਥੇ ਭੇਜਿਆ ਸੀ, ਪਰ ਇੱਥੇ ਆਉਣ ਤੋਂ ਬਾਅਦ ਹਰ ਚੀਜ਼ ਉਲਟੀ ਨਿਕਲੀ। ਸਾਊਦੀ ਅਰਬ ਆਉਣ ਤੋਂ ਬਾਅਦ ਉਹਨਾਂ ਦੇ ਪਾਸਪੋਰਟ ਕੰਪਨੀ ਨੇ ਰੱਖ ਲਏ। ਨੌਜਵਾਨਾਂ ਮੁਤਾਬਿਕ ਕੰਪਨੀ ਨਾ ਉਹਨਾਂ ਨੂੰ ਤਨਖਾਹ ਦੇ ਰਹੀ ਹੈ ਤੇ ਨਾ ਹੀ ਖਾਣ ਪੀਣ ਦੀ ਸਮੱਗਰੀ। ਤਨਖਾਹ ਮੰਗਣ ਤੇ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ।
ਇੱਥੇ ਜੋ ਕੁਛ ਸਾਨੂੰ ਦੱਸਿਆ ਸੀ ਉਹ ਸਾਨੂੰ ਨਹੀਂ ਮਿਲਿਆ। ਜਿੱਦਾਂ ਸਾਨੂੰ ਦੱਸਿਆ ਸੀ ਵੀ ਇੱਦਾਂ ਤੁਹਾਨੂੰ ਵਧੀਆ ਗੱਡੀਆਂ ਮਿਲਣਗੀਆਂ ਜਾਂ ਤੁਹਾਨੂੰ ਟ੍ਰਿਪ ਸਿਸਟਮ ਮਿਲੂਗਾ, ਉਹ ਇੱਥੇ ਕੁਛ ਵੀ ਨਹੀਂ ਹੈਗਾ। ਹੁਣ ਨਾ ਸਾਡਾ ਇਹ ਮੈਡੀਕਲ ਕਰਾਉਂਦੇ ਆ ਅਤੇ ਨਾ ਸਾਨੂੰ ਇਹ ਖਰਚਾ ਦਿੰਦੇ ਆ, ਅਤੇ ਅਸੀਂ ਇੱਥੇ ਇਹਨਾਂ ਨਾਲ ਗੱਲ ਕਰਦੇ, ਨਾ ਇਹ ਸਾਡੀ ਗੱਲ ਸੁਣਦੇ ਆ।
ਗਾੜੀਓਂ ਮਾਰਨ ਪੈਂਦੇ ਆ।
ਜੇ ਅਸੀਂ ਦਫ਼ਤਰ 'ਚ ਜਾ ਕੇ ਪੁੱਛਦੇ ਹਾਂ ਤਾਂ ਦੋ ਤਿੰਨ ਬੰਦਿਆਂ ਦੇ ਹੱਥੋਂ ਪਾਈ ਹੋ ਗਏ ਆ ਇਹ।
ਗਾੜੀਓਂ ਇਹ ਹਾਂ, ਇੰਡੀਅਨ ਐਮਬੈਸੀ ਨੂੰ ਵੀ ਫੋਨ ਕਰਿਆ ਸੀ ਸਾਊਦੀ ਦੇ ਵਿੱਚ, ਉਹਨਾਂ ਨੇ ਯਾਨੀ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਹੈਗਾ।
ਮੇਰਾ ਹੁਸ਼ਿਆਰਪੁਰ ਦਾ ਏਜੰਟ ਆ, ਰਾਜੂ ਪਠਾਨੀਆ ਉਹਦਾ ਨਾਂ ਹੈ। ਮੈਨੂੰ ਉਹ ਕਹਿੰਦਾ ਸੀ ਵੀ ਕੰਪਨੀ ਦਾ ਕੰਮ ਹੈਗਾ ਟਰਾਂਸਪੋਰਟ ਦਾ, ਸਟੀਲ ਦਾ ਕੰਮ ਹੈ, ਪਰ ਇੱਥੇ ਆ ਕੇ ਪਤਾ ਲੱਗਾ ਵੀ ਇੱਥੇ ਦਾ ਕੰਪਨੀ ਛੋਟੇ ਛੋਟੇ ਰੋਡ ਬਣਾਉਂਦੀ ਹੈ ਅਤੇ ਦੋ ਮਹੀਨੇ ਹੋ ਗਏ ਸੀ, ਸਾਨੂੰ ਹੁਣ ਤੱਕ ਕੋਈ ਗੱਡੀ ਨਹੀਂ ਮਿਲੀ ਅਤੇ ਉਸ ਦੀ ਵਜ੍ਹਾ ਨਾਲ ਸਾਨੂੰ ਲੇਬਰ ਕਰਨੀ ਪੈਂਦੀ ਹੈ ਇੱਥੇ।
ABP Sanjha ਨਾਲ ਫੋਨ ਤੇ ਗੱਲਬਾਤ ਕਰਦਿਆਂ ਸਰਬਜੀਤ ਸਿੰਘ ਨਾਮੀ ਨੌਜਵਾਨ ਨੇ ਦੱਸਿਆ ਕਿ ਸਾਊਦੀ ਅਰਬ 'ਚ ਮੋਗਾ, ਫਿਰੋਜ਼ਪੁਰ, ਬਰਨਾਲਾ ਤੇ ਰੋਪੜ ਜ਼ਿਲ੍ਹੇ ਦੇ ਨੌਜਵਾਨ ਨੇ। ਇਹਨਾਂ ਨੌਜਵਾਨਾਂ ਨੇ ਭਾਰਤੀ ਐਮਬੈਸੀ ਨਾਲ ਵੀ ਸੰਪਰਕ ਕੀਤਾ, ਪਰ ਉੱਥੋਂ ਵੀ ਕੋਈ ਮਦਦ ਨਹੀਂ ਮਿਲ ਰਹੀ। ਇਹਨਾਂ ਦੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਭਾਰਤ ਬੁਲਾਇਆ ਜਾਏ।